ਕ੍ਰਿਸਮਸ ਅਤੇ ਨਵੇਂ ਸਾਲ ਤੋਂ ਪਹਿਲਾਂ ਪਹਾੜਾਂ 'ਚ ਟੂਰਿਸਟ ਪਲੇਸ ਗੁਲਜ਼ਾਰ ਹੋਣ ਲੱਗੇ ਨੇ। ਦਿਨ ਪ੍ਰਤੀ ਦਿਨ ਸੈਲਾਨੀਆਂ ਦੀ ਗਿਣਤੀ ਵੱਧਦੀ ਜਾ ਰਹੀ ਹੈ, ਜਿਸ ਤੋਂ ਕਾਰੋਬਾਰੀਆਂ ਦੇ ਚਿਹਰੇ ਵੀ ਖਿਲਣ ਲੱਗ ਗਏ ਨੇ। ਕ੍ਰਿਸਮਸ ਦੀ ਛੁੱਟੀ ਨੇ ਸੈਲਾਨੀਆਂ ਦੇ ਵੀਕਐਂਡ ਨੂੰ ਖਾਸ ਬਣਾ ਦਿੱਤਾ ਹੈ। ਇਸ ਕਾਰਨ ਸ਼ਨੀਵਾਰ ਨੂੰ ਪਹਾੜਾਂ ਦੀਆਂ ਸੜਕਾਂ ਤੇ ਜਾਮ ਦੇਖਣ ਨੂੰ ਮਿਲਿਆ। ਦੇਹਰਾਦੂਨ ਸਮੇਤ ਮਸੂਰੀ, ਚਕਰਾਤਾ, ਰਿਸ਼ੀਕੇਸ਼ ਦੇ ਨਾਲ ਹੀ ਸੂਬੇ ਭਰ ਦੇ ਟੂਰਿਸਟ ਪਲੇਸਾਂ ਤੇ ਸੈਲਾਨੀਆਂ ਦੀ ਆਮਦ ਵਧਣ ਲੱਗ ਗਈ। ਕ੍ਰਿਸਮਸ ਤੋਂ ਪਹਿਲਾਂ ਸੈਲਾਨੀਆਂ ਦਾ ਉੱਤਰਾਖੰਡ ਆਉਣ ਦਾ ਸਿਲਸਿਲਾ ਨਵੇਂ ਸਾਲ ਦੇ ਪਹਿਲੇ ਹਫ਼ਤੇ ਤੱਕ ਜਾਰੀ ਰਹਿਣ ਦੀ ਉਮੀਦ ਹੈ, ਜਿਸ ਦੇ ਚਲਦਿਆਂ ਟੂਰਿਸਟ ਪਲੇਸਾਂ ਦੇ ਹੋਟਲਾਂ 'ਚ ਪ੍ਰੋਗਰਾਮ ਵੀ ਹੋਣੇ ਸ਼ੁਰੂ ਹੋ ਗਏ ਨੇ। ਦੱਸ ਦਈਏ ਕਿ ਹਰ ਸਾਲ ਸੈਲਾਨੀ ਵੱਡੀ ਗਿਣਤੀ 'ਚ ਕ੍ਰਿਸਮਸ ਅਤੇ ਨਵੇਂ ਸਾਲ ਦਾ ਜਸ਼ਨ ਮਨਾਉਣ ਲਈ ਪਹਾੜਾਂ ਦੀ ਰਾਣੀ ਮਸੂਰੀ ਸਮੇਤ ਹੋਰ ਹਿੱਲ ਸਟੇਸ਼ਨਾਂ ਦਾ ਰੁਖ ਕਰਦੇ ਨੇ। ਮਸੂਰੀ ਦੇ ਹੋਟਲ ਕਾਰੋਬਾਰੀ ਦੱਸਦੇ ਨੇ ਕਿ ਕ੍ਰਿਸਮਸ ਦੇ ਲਈ 70% ਦੀ ਐਡਵਾਂਸ ਬੁਕਿੰਗ ਹੋ ਗਈ ਹੈ। ਆਉਣ ਵਾਲੇ ਦਿਨਾਂ ਅਤੇ ਨਵੇਂ ਸਾਲ ਨੂੰ ਲੈ ਕੇ ਵਧੀਆ ਕਾਰੋਬਾਰ ਹੋਣ ਦੀ ਉਮੀਦ ਹੈ। ਸੈਲਾਨੀਆਂ ਦੀ ਗਿਣਤੀ ਵਧਣ ਨਾਲ ਸ਼ਨੀਵਾਰ ਨੂੰ ਦੂਨ ਤੋਂ ਲੈ ਕੇ ਮਸੂਰੀ ਤੱਕ ਦਿਨ ਭਰ ਜਾਮ ਦੀ ਸਥਿਤੀ ਵੀ ਬਣੀ ਰਹੀ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਦੇਖ ਸਕਦੇ ਹੋ ਕਿੰਨਾ ਲੰਬਾ ਜਾਮ ਲੱਗ ਚੁੱਕਿਆ ਹੈ। ਸੈਲਾਨੀ ਇੱਥੇ ਪਹਾੜਾਂ ਦੇ ਵਿੱਚ ਘੁੰਮਣ ਪਹੁੰਚੇ ਹੋਏ ਨੇ। ਨਵਾਂ ਸਾਲ ਦਾ ਜਸ਼ਨ ਤੇ ਕ੍ਰਿਸਮਸ ਦਾ ਜਸ਼ਨ ਮਨਾਉਣ ਲਈ ਇੱਥੇ ਆਏ ਹੋਏ ਨੇ। ਹਾਲਾਂਕਿ ਚੌਂਕ ਚੌਰਾਹਿਆਂ ਤੇ ਤੈਨਾਤ ਪੁਲਿਸ ਕਰਮੀ ਆਵਾਜਾਈ ਨੂੰ ਦਰੁਸਤ ਬਣਾਉਣ ਲਈ ਡਟੇ ਹੋਏ ਨੇ। ਦੱਸ ਦਈਏ ਕਿ ਵੀਕਐਂਡ ਅਤੇ 25 ਦਸੰਬਰ ਦੀ ਛੁੱਟੀ ਦੇ ਚਲਦਿਆਂ ਦਿਨ ਭਰ ਮਸੂਰੀ, ਬ੍ਰਹਮਾ ਕਮਲ ਚੌਂਕ, ਦਿਲਾਰਾਮ ਚੌਂਕ, ਐਸਲੇ ਹਾਲ ਚੌਂਕ, ਮਹਾਰਾਜਾ ਅਗਰਸੈਨ ਚੌਂਕ, ਸਹਾਰਨਪੁਰ ਚੌਂਕ, ਰੇਲਵੇ ਸਟੇਸ਼ਨ ਚੌਂਕ, ਮਜਾਰਾ ਚੌਂਕ, ISBT ਚੌਂਕ ਤੇ ਜਾਮ ਦੀ ਸਥਿਤੀ ਦੇਖਣ ਨੂੰ ਮਿਲੀ। ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਮੌਕੇ ਦੀਆਂ, ਦੇਖ ਸਕਦੇ ਹੋ ਪਹਾੜਾਂ ਦੇ ਵਿੱਚ ਕਿਵੇਂ ਲੰਬਾ ਜਾਮ ਲੱਗਿਆ ਹੋਇਆ ਹੈ। ਸੈਲਾਨੀ ਇੱਧਰ ਦਾ ਰੁਖ ਕਰ ਰਹੇ ਨੇ, ਛੁੱਟੀਆਂ ਮਨਾਉਣ ਲਈ ਪਹਾੜਾਂ ਦੇ ਵਿੱਚ ਪਹੁੰਚ ਰਹੇ ਨੇ। ਬੱਚਿਆਂ ਦੀਆਂ ਵੀ ਛੁੱਟੀਆਂ ਹੋ ਚੁੱਕੀਆਂ ਨੇ, ਤਾਂ ਨਵੇਂ ਸਾਲ ਦਾ ਜਸ਼ਨ ਮਨਾਉਣ ਲਈ ਸੈਲਾਨੀ ਹੁਣ ਤੋਂ ਹੀ ਪਹੁੰਚਣੇ ਸ਼ੁਰੂ ਹੋ ਗਏ ਨੇ। ਤਾਂ ਹੋਟਲ ਕਾਰੋਬਾਰੀਆਂ ਦੇ ਚਿਹਰੇ ਵੀ ਖਿਲੇ ਹੋਏ ਨੇ ਤੇ ਉਹਨਾਂ ਨੂੰ ਉਮੀਦ ਹੈ ਕਿ ਆਉਣ ਵਾਲੇ ਦਿਨਾਂ 'ਚ ਵਧੀਆ ਕਾਰੋਬਾਰ ਹੋਵੇਗਾ।